ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆਸੇ ਦੀ ਵਾਰ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ 18 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਹੈ ਗੁਰਸਿੱਖਾ ਮਨ ਹਰ ਪ੍ਰੀਤ ਹੈ। ਸੰਗਤ ਜੀ, ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ, ਇੱਥੇ ਵਿਸਰਾਮ ਹੋਣਗੇ ਸਾਰੇ। ਹਰ ਨਾਮ ਹਰ ਤੇਰੀ RAM ਰਾਜੇ, ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ। ਗੁਰਸਿੱਖਾ ਕੀ ਭੁਖ ਸਭ ਗਈ, ਤਿਨ ਪਿੱਛੈ ਹੋਰ ਖਾਏ ਘਨੇਰੀ। ਪਿੱਛੇ ਨਹੀਂ ਪੜਨਾ, ਪਿੱਛੇ ਦਲਾਵਾਂ ਦੇ ਨਾਲ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚੇ ਦਲਾਵਾਂ ਦੇ ਨਾਲ। ਸੁੱਚੇ ਅੱਗੇ ਰੱਖੇ ਓਣ, ਕੋਇ ਨਾ ਭਿਟਿਓ ਜਾਏ। ਸੁੱਚਾ ਹੋਏ ਕੈ ਜੀਵਿਆ, ਲੱਗਾ ਪੜਨ ਸ਼ਲੋਕ, ਕੁਹਥੀ ਜਾਏ ਸੱਟਿਆ। ਸੰਗਤ ਜੀ ਨੂੰ ਕੁਹੱਥੀ ਨਹੀਂ ਪੜਨਾ, ਇਹ ਜਿਹੜਾ ਸ਼ਬਦ ਹੈ ਪੋਲਾ ਸ਼ਬਦ ਹੈ, ਪੋਲਾ ਉਚਾਰਨ ਕਰਨਾ। ਕੋਹਥੀ, ਕੋਹਥੀ ਜਾਏ ਸੱਟਿਆ, ਕਿਸੇ ਹੋ ਲੱਗਾ ਦੋਖ। ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ, ਪੰਜਵਾ ਪਾਇਆ ਘਿਰਤ ਤਾ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ, ਥੁੱਕਾ ਪਈਆ ਤਿੱਤ। ਜਿਤ ਮੁਖ ਨਾਮ ਨ ਊਚਰਹਿ, ਉਚਰਹਿ ਨਹੀਂ ਕਹਿਣਾ, ਉਚਰਹਿ ਹੁੰਦਾ ਇੱਕ ਔਂਕੜ ਦੇ ਨਾਲ, ਪਰ ਇੱਥੇ ਦੋ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਊਚਰਹਿ ਬਿਨ ਨਾਵੈ ਰਸ ਖਾਹੇ, ਨਾਨਕ ਏਵੈ ਜਾਣੀਐ। ਏਵੇ ਨਹੀਂ ਪੜਨਾ, ਏਵੈ ਵਾਵੇ ਦਲਾਵਾਂ। ਜਾਣੀਐ ਤਿਤ ਮੁਖ ਥੁੱਕਾ ਪਾਹੇ। ਮਹੱਲਾ ਪਹਿਲਾ। ਭੰਡ ਜਿੰਮੀਐ ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ। ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹੋ। ਭੰਡ ਮੋਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ। ਜਿਤ ਜੰਮਹਿ ਰਾਜਾਨ, ਭੰਡੋ ਹੀ ਭੰਡ ਉਪਜੈ। ਉਪਜੈ ਨਹੀਂ ਪੜਨਾ, ਉਪਜੈ ਦਲਾਵਾਂ ਦੇ ਨਾਲ। ਭੰਡੈ ਬਾਝ ਨਾ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ, ਸੱਸੇ ਨੂੰ ਕੰਨਾ, ਲੱਲੇ ਨੂੰ ਕੰਨਾ, ਦੋਵੇਂ ਉਚਾਰਨ ਕਰਨੇ, ਸਾਲਾਹੀਐ। ਭਾਗਾ ਰਤੀ ਚਾਰ, ਨਾਨਕ ਤੇ ਮੁਖ ਊਜਲੇ, ਉਜਲੇ ਨਹੀਂ ਪੜ ਦੇਣਾ, ਊਜਲੇ ਦਲਾਈ ਕੜਾਂ ਦੇ ਨਾਲ। ਤਿਤ ਸੱਚੈ ਦਰਬਾਰ ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾਂ ਰਹਿਣਾ ਨਾਹੀ ਐਤ ਜਗ, ਤਾ ਕਾਇਤ ਗਰਭ ਹੰਢੀਐ। ਮੰਦਾ ਕਿਸੈ ਨਾ ਆਖੀਐ। ਦਲਾਵਾਂ ਧਿਆਨ ਰੱਖਣਾ ਸੰਗਤ ਜੀ, ਇੱਥੇ ਦਲਾਵਾਂ ਜਿੱਥੇ ਵੀ ਲੱਗੀਆਂ ਦਲਾਵਾਂ ਦੀ ਆਵਾਜ਼ ਉਚਾਰਨ ਕਰਨੀ ਹੈ। ਮੰਦਾ ਕਿਸੈ ਨਾ ਆਖੀਐ, ਪੜ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁੱਝੀਐ। ਲੁੱਝੀਐ ਕੱਸ ਕੇ ਬੋਲਣਾ, ਅਧਕ ਲਾ ਕੇ।
ਗੁਰਸਿੱਖਾ ਮਨ ਵਾਧਾਈਆ, ਵਧਾਈਆ ਨਹੀਂ ਪੜ੍ਹ ਦੇਣਾ, ਵਾਧਾਈਆ ਵਾਵੇ ਨੂੰ ਕਰਨਾ। ਵਾਧਾਈਆ ਜਿਨ ਮੇਰਾ ਸਤਿਗੁਰੂ ਡਿਠਾ RAM ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਸੋ ਲੱਗੈ ਗੁਰਸਿੱਖਾ ਮਨ ਮਿੱਠਾ, ਹਰ ਦਰਗਹਿ ਗੁਰਸਿੱਖ ਪੈ ਨਾਈਐ। ਜਿਨਾ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਵੁਠਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ, ਫਿੱਕੇ ਨਹੀਂ ਪੜ੍ਹ ਦੇਣਾ, ਧਿਆਨ ਰੱਖਣਾ, ਫਿੱਕੈ। ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ। ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ। ਮੋਹਿ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲਹਿ ਸਜਾਏ। ਮਹੱਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਆਠ ਸਠ ਤੀਰਥ ਜੇ ਨਾਵਹਿ। ਇਹ ਪਾਠ ਸੰਗਤ ਜੀ ਭਾਰਾ ਹੈ, ਨਾਵਹਿ, ਨਹਾਉਣ ਦਾ ਅਰਥ ਕਰਨਾ ਇੱਥੇ ਨਾਵਹਿ। ਉਤਰੈ ਨਾਹੀ ਮੈਲ, ਉਤਰੇ ਨਹੀਂ ਪੜਨਾ, ਉਤਰੈ ਦਲਾਵਾਂ ਦੇ ਨਾਲ। ਜਿਨ ਪਟ ਅੰਦਰ ਬਾਹਰ ਗੁੱਦੜ, ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ। ਦੇਖਣੇ ਵਿਚਾਰ, ਰੰਗ ਹੱਸਹਿ ਰੰਗ ਰੋਵਹਿ, ਚੁੱਪ ਭੀ ਕਰ ਜਾਹੇ, ਪ੍ਰਵਾਹ ਨਾਹੀ ਕਿਸੈ ਕੇਰੀ। ਕਿਸੇ ਨਹੀਂ ਪੜ੍ਹ ਦੇਣਾ, ਕਿਸੈ ਦਲਾਵਾਂ ਦੇ ਨਾਲ। ਬਾਤ ਸੱਚੇ ਨਾਹ ਦਰਵਾਟ ਉੱਪਰ ਖਰਚ ਮੰਗਾ, ਜਬੈ ਦੇ ਤਾ ਖਾਹੇ। ਦੀਬਾਨ ਏਕੋ ਕਲਮ ਏਕਾ ਹੰਮਾ ਤੁੰਮਾ ਮੇਲ, ਦਰ ਲਏ ਲੇਖਾ ਪੀੜ ਛੁੱਟੈ ਨਾਨਕਾ ਜੋ ਤੇਲ ਪੌੜੀ। ਆਪੇ ਹੀ ਕਰਣਾ ਕੀਓ, ਕਰਣਾ ਨਾਣੇ ਦੇ ਨਾਲ ਕਰਣਾ ਕੀਓ, ਕਲ ਆਪੇ ਹੀ ਤੈ ਧਾਰੀਐ, ਤੈ ਦਲਾਵਾਂ ਦੇ ਨਾਲ ਧਾਰੀਐ। ਦੇਖੈ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ, ਜੋ ਆਇਆ ਸੋ ਚਲਸੀ ਸਭ ਕੋਈ ਆਈ ਵਾਰੀਐ, ਜਿਸ ਕੇ ਜੀਅ ਪ੍ਰਾਣ ਹੈ। ਹੁਣ ਧਿਆਨ ਰੱਖਣਾ ਸੰਗਤ ਜੀ, ਇੱਥੇ ਜੱਜੇ ਨੂੰ ਬਿਹਾਰੀ ਤੇ ਐੜਾ ਮੁਕਤ ਹੈ, ਐੜਾ ਮੁਕਤਾ ਨਾਲ ਬੋਲ ਕੇ ਜਾਣਾ। ਜਿਸ ਕੇ ਜੀਅ ਪ੍ਰਾਣ, ਪ੍ਰਾਣ ਪੂਰਾ ਰਾਰਾ ਇੱਥੇ ਲੱਗਾ ਹੈ, ਕਈ ਥਾਂ ਤੇ ਪੈਰ ਵਿੱਚ ਰਾਰਾ ਆਉਂਦਾ ਹੈ ਪਰ ਇੱਥੇ ਪੂਰਾ ਲੱਗਾ ਪ੍ਰਾਣ। ਇੱਥੇ ਹਾਹਾ ਹਾਹੇ ਨੂੰ ਸਿਆਰੀ ਹੈ, ਹੈ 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 ਦੋਨੇ ਹਾਹੇ ਉਚਾਰਨ ਕਰਨੇ ਨੇ। ਹੈ ਹੈ ਕਿਉ ਸਾਹਿਬ ਮਨਹੁ ਵਿਸਾਰੀਐ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਸੋ ਸੰਗਤ ਜੀ, ਆਪਣੇ 20 ਸ਼ਲੋਕ ਸੰਪੂਰਨ ਹੋ ਗਏ ਨੇ। ਪਿਛਲੇ ਜਿਹੜੇ ਭਾਗ ਨੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।